ਤਾਂ ਸੂਬੇ 'ਚੋਂ ਨਸ਼ੇ ਦੇ ਕੋਹੜ ਨੂੰ ਖਤਮ ਕਰਨ ਦੇ ਲਈ ਸੂਬਾ ਸਰਕਾਰ ਅਤੇ ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਪ੍ਰਯਾਸ ਕੀਤੇ ਜਾ ਰਹੇ ਨੇ, ਤਾਂ ਜੋ ਪੰਜਾਬ ਦੇ ਵਿੱਚ ਵਗ ਰਹੇ ਨਸ਼ਿਆਂ ਦੇ ਛੇਵੇਂ ਦਰਿਆ ਨੂੰ ਠੱਲ ਪਾਈ ਜਾ ਸਕੇ। ਸੋ ਇਹਦੇ ਦੇ ਚੱਲਦੇ ਥਾਣਾ ਨੰਗਲਪੁਰ ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ, ਜਿੱਥੇ ਪੁਲਿਸ ਦੇ ਵੱਲੋਂ ਤਿੰਨ ਬਦਮਾਸ਼ਾਂ ਨੂੰ ਇੱਕ ਗੱਡੀ, ਪਿਸਟਲ, ਜਿੰਦਾ ਕਾਰਤੂਸ, 51.17 ਗ੍ਰਾਮ ਹੈਰੋਇਨ ਅਤੇ 65,000 ਰੁਪਏ ਦੇ ਕਰੀਬ ਡਰੱਗ ਮਨੀ ਸਮੇਤ ਕਾਬੂ ਕੀਤਾ ਹੈ।
ਜੀ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਵੀ ਪਠਾਨਕੋਟ ਪੁਲਿਸ ਲਗਾਤਾਰ ਹੀ ਜਿਹੜੇ ਬਦਮਾਸ਼ ਅਨਸਰ ਹੈ ਤੇ ਜਿਹੜੇ ਨਸ਼ਾ ਵੇਚਣ 'ਚ ਲੱਗੇ ਆ, ਸਪਲਾਇਰ ਤੇ ਪੈਡਲਰ, ਉਹਨਾਂ ਤੇ ਬਹੁਤ ਹੀ ਡਿਸਾਈਸਿਵ ਐਕਸ਼ਨਸ ਕਰ ਰਹੀ ਹੈ ਲਗਾਤਾਰ। ਪਿਛਲੇ ਦਿਨੀ ਤੁਸੀਂ ਦੇਖਿਆ ਮੀਰਥਲ 'ਚ ਇੱਕ ਐਨਕਾਊਂਟਰ ਵੀ ਹੋਇਆ ਸੀ, ਜਿਹਦੇ 'ਚ ਇੱਕ ਜਿਹੜਾ ਬਦਮਾਸ਼ ਲੜਕਾ ਸੀ, ਉਹ ਸੀਰੀਅਸਲੀ ਇੰਜਰਡ ਹੋ ਗਿਆ ਸੀ। ਤੇ ਉਹਦੇ ਬਾਅਦ ਹੋਰ ਵੀ ਆਪਾਂ ਪਠਾਨਕੋਟ 'ਚ ਇੱਕ ਦੋ ਆਪਰੇਸ਼ਨ ਕੀਤੇ ਆ, ਜਿੱਥੇ ਆਪਾਂ ਬਹੁਤ ਹੀ ਸਖਤ ਕਾਰਵਾਈ ਜਿਹੜੀ ਕਰ ਰਹੇ ਹਾਂ। ਪੰਜਾਬ ਪੁਲਿਸ ਕਿਤੇ ਵੀ ਕਿਸੇ ਵੀ ਚੀਜ਼ ਦੀ ਘਾਟ ਨਹੀਂ ਕਰ ਰਹੀ, ਜਿੱਥੇ ਐਜ਼ ਪਰ ਲਾਅ ਸਾਨੂੰ ਜੋ ਚੀਜ਼ ਕਰਨ ਦੀ ਲੋੜ ਹੈ ਤੇ ਆਪਾਂ ਕਰਾਂਗੇ ਵੀ ਨਹੀਂ। ਲੇਟੈਸਟ ਜੀ ਜਿਹੜਾ ਆਪਣਾ ਮੁਕੱਦਮਾ ਆਪਾਂ ਦਰਜ ਕੀਤਾ ਹੈ, FIR number 20, 17/6/25 ਨੂੰ ਜਿਹੜਾ ਇਹ ਮੁਕੱਦਮਾ ਦਰਜ ਹੋਇਆ ਜੀ ਅੰਡਰ ਸੈਕਸ਼ਨ 21, 27A, 6185 NDPS act. ਇਸ ਮੁਕੱਦਮੇ 'ਚ ਇਸ ਤਰ੍ਹਾਂ ਹੈ ਕਿ ਇੱਕ ਜਿਹੜਾ ਬੜਾ ਹੀ ਮਸ਼ਹੂਰ ਸਾਡੇ ਇੱਥੇ ਪੈਡਲਰ ਸੀ ਲੜਕਾ ਰਾਹੁਲ ਅੰਡਾ, ਉਹਦੇ ਉੱਪਰ ਆਪਾਂ ਕਾਫੀ ਦੇਰ ਤੋਂ ਕੰਮ ਕਰ ਰਹੇ ਸੀ। ਜਿਸ ਤਰ੍ਹਾਂ ਕਿ ਤੁਹਾਨੂੰ ਮੈਂ ਦੱਸਿਆ, ਜਿਹੜੇ ਬੰਦੇ ਇਹ ਨਸ਼ੇ ਵੇਚਣ ਵਾਲੇ ਕੰਮਾਂ 'ਚ ਲੱਗੇ ਆ, ਉਹਨਾਂ ਦੀ ਸਾਰੀ ਡਿਟੇਲਸ ਆਪਣੇ ਕੋਲ ਅਵੇਲੇਬਲ ਹੁੰਦੀ ਹੈ। ਉਹਨਾਂ ਤੇ ਆਪਾਂ ਲਗਾਤਾਰ ਹੀ ਜਿਹੜੇ ਆ ਆਪਰੇਸ਼ਨ ਪਲਾਨ ਕਰਨੇ ਆ ਤੇ ਖਾਸ ਕਰ ਜਿਹੜੇ ਇਹਨਾਂ ਦੇ ਮੇਨ ਬੰਦੇ ਆ, ਉਹਨਾਂ ਤੇ ਆਪਣੀ ਬਹੁਤ ਹੀ ਪੈਣੀ ਨਿਗਾਹ ਰਹਿੰਦੀ ਹੈ। ਰਾਹੁਲ ਅੰਡਾ ਜਿਹੜਾ ਇਹ ਲੜਕਾ ਹੈ, ਪੁੱਤਰ ਸੇਵਾ ਰਾਮ, ਇਹਦੇ ਪਿੱਛੇ ਆਪਾਂ ਕਾਫੀ ਦੇਰ ਤੋਂ ਲੱਗੇ ਸੀ। ਪਹਿਲੇ ਵੀ ਸਾਡੇ ਕੋਲ ਇੱਕ ਦੋ ਵਾਰ ਇਹ ਮਿਸ ਹੋ ਗਿਆ ਤੇ ਇਸ ਵਾਰ ਜਿਹੜੀ CIA ਦੀ ਟੀਮ ਤੇ ਨਾਲ SHO Nangalbhur ਖੁਦ ਦਵਿੰਦਰ ਕਾਸ਼ਨੀ ਜੀ ਇਸ ਚੀਜ਼ ਦੇ ਉੱਪਰ ਲੱਗੇ ਹੋਏ ਸੀ ਕਾਫੀ ਦੇਰ ਤੋਂ। ਤੇ 17 ਤਰੀਕ ਨੂੰ ਫਿਰ ਇਹ ਸਾਡੇ ਜਿਹੜਾ ਮੀਰਥਲ ਨਾਕੇ ਤੇ ਸਾਡੇ ਕਾਬੂ ਆਇਆ। ਉਹਦੇ ਬਾਅਦ ਇਹਦੇ ਨਾਲ ਦੋ ਹੋਰ ਦੋਸ਼ੀ ਜਿਹੜੇ ਆਪਾਂ ਉੱਥੇ ਗ੍ਰਿਫਤਾਰ ਕੀਤੇ ਸੀ, ਜਿਨ੍ਹਾਂ ਦਾ ਨਾਮ ਹੈ ਜੀ ਅਸਮੀਤ ਸਿੰਘ ਉਰਫ ਬਿੱਲੀ ਜੱਟ। ਤੇ ਬਿੱਲੀ ਜੱਟ ਵੀ ਇਹਨਾਂ ਦੇ ਗੈਂਗ ਦਾ ਮੈਂਬਰ ਆ, ਇਹ ਵੀ ਬਦਮਾਸ਼ ਟਾਈਪ ਲੜਕਾ ਤੇ ਇਹਦੀ ਵੀ ਸਾਨੂੰ ਕਾਫੀ ਦੇਰ ਤੋਂ ਤਲਾਸ਼ ਸੀ। ਇਸ ਤੋਂ ਇਲਾਵਾ ਤੀਸਰਾ ਇੱਕ ਹੈ ਵਿਕਰਾਂਤ ਸਿੰਘ ਪੁੱਤਰ ਬਚਨ ਲਾਲ, ਵਾਸੀ ਮੁਹੱਲਾ ਕੱਚੇ ਕੁਆਟਰ। ਇਹ ਇਹਦਾ ਰਿਸ਼ਤੇਦਾਰ ਹੈ ਜੀ ਆਪਣਾ ਰਾਹੁਲ ਅੰਡੇ ਦਾ, ਤੇ ਇਹਨੂੰ ਵੀ ਆਪਾਂ ਉੱਥੋਂ ਗ੍ਰਿਫਤਾਰ ਕੀਤਾ ਸੀ। ਤੇ ਇਹਨਾਂ ਤਿੰਨਾਂ ਕੋਲੋਂ ਆਪਾਂ 51.17 ਗ੍ਰਾਮ ਹੈਰੋਇਨ ਜਿਹੜੀ ਹੈ ਰਿਕਵਰ ਕੀਤੀ ਸੀ। ਇਸ ਤੋਂ ਇਲਾਵਾ ਇਹਨਾਂ ਦੀ ਇੱਕ ਬਲੈਰੋ ਕਾਰ ਨੰਬਰੀ PB07BD 8614 ਤੇ 3530 ਰੁਪਏ ਜਿਹੜੀ ਹੈ ਡਰੱਗ ਮਨੀ ਵੀ ਆਪਾਂ ਇਹਨਾਂ ਤੋਂ ਮੌਕੇ ਤੋਂ ਰਿਕਵਰ ਕੀਤੀ ਸੀ। ਤੇ ਉਹਦੇ ਬਾਅਦ ਇਹ ਜਿਹੜੇ ਮਤਲਬ FIR ਜਿਹੜੀ ਆਪਾਂ ਰਜਿਸਟਰ ਕੀਤੀ ਹੈ। ਜਿਸ ਤਰ੍ਹਾਂ ਕਿ ਤੁਹਾਨੂੰ ਮੈਂ ਕਿਹਾ ਸੀ ਕਿ ਵੀ ਇਹ ਥੋੜਾ ਬਦਮਾਸ਼ ਟਾਈਪ ਦਾ ਲੜਕਾ ਸੀ ਰਾਹੁਲ ਅੰਡਾ। ਉਹਦੇ ਬਾਅਦ SHO Nangalbhur Davinder Kashni ਜੀ ਦੀ ਟੀਮ ਨੇ ਇਹਦੇ ਬਾਅਦ ਜਿਹੜੀ ਇਹਨਾਂ ਤੋਂ ਜਿਹੜੀ ਗਹਿਨ ਪੁੱਛਗਿੱਛ ਕੀਤੀ, ਉਹਦੇ ਬਾਅਦ ਫਰਦਰ ਇਹਦੀ ਜਿਹੜੀ ਆਪਾਂ ਪੁੱਛਗਿੱਛ ਤੇ ਆਪਾਂ ਇਹਦੇ ਕੋਲੋਂ ਰਿਕਵਰੀ ਕੀਤੀ ਹੈ ਜੀ ਇੱਕ ਪਿਸਟਲ ਦੀ ਤੇ ਨਾਲ ਇੱਕ ਜਿੰਦਾ ਰੌਂਦ ਤੇ ਨਾਲ 65,000 ਰੁਪਇਆ ਜਿਹੜਾ ਰਿਕਵਰ ਕੀਤਾ ਇਹਦੀ ਫਰਦਰ ਪੁੱਛਗਿੱਛ ਤੇ, ਜੋ ਇਹਨੇ ਨਿਸ਼ਾਨਦੇਹੀ ਦਿੱਤੀ ਉਹਦੇ ਤੇ। ਤੇ ਜਿਹੜੀ ਗੱਲ ਮੈਂ ਤੁਹਾਨੂੰ ਪਹਿਲੇ ਕਹਿ ਰਿਹਾ ਸੀ ਕਿ ਜਿਹੜੇ ਲੜਕੇ ਜਿਹੜੇ ਸਾਡੀ ਹਿੱਟ ਲਿਸਟ 'ਚ ਅੱਗੇ ਹੈ, ਜਿਹੜਾ ਹੈ ਕਿ ਇਹ ਪੈਡਲਿੰਗ ਦਾ ਕੰਮ ਵੀ ਕਰ ਰਿਹਾ, ਬਦਮਾਸ਼ ਵੀ ਹੈ, ਮਲਟੀਪਲ FIRs ਹੈ ਤੇ ਰਾਹੁਲ ਲੰਡੇ ਤੇ। ਤੇ ਸਾਡਾ ਜਿਹੜਾ ਸ਼ੱਕ ਸੀ ਪਹਿਲੇ ਕਿ ਇਹਦੇ ਕੋਲ ਵੈਪਨ ਆ, ਉਹ ਵੀ ਜਿਹੜੀ ਚੀਜ਼ ਆ ਉਹ ਸਹੀ ਨਿਕਲੀ। ਤੇ ਆਪਾਂ ਬੜੀ ਹੀ ਵਧੀਆ ਤਰੀਕੇ ਨਾਲ ਜਿਹੜੇ SHO ਨੇ ਇਸ ਟੀਮ ਨੂੰ ਲੀਡ ਕਰਕੇ ਤੇ ਵੈਪਨ ਰਿਕਵਰ ਕੀਤਾ, ਨਾਲ CIA ਦੀ ਟੀਮ ਵੀ ਸੀ। ਤੇ ਇਸ ਤਰੀਕੇ ਨਾਲ ਆਪਾਂ ਇਹ 'ਚ ਇੱਕ ਵੈਪਨ, ਇੱਕ ਜਿੰਦਾ ਰੌਂਦ ਤੇ ਨਾਲ 65,000 ਰੁਪਇਆ ਫਰਦਰ ਇਹ 'ਚ ਰਿਕਵਰੀ ਕੀਤੀ ਹੈ।
ਇਹ ਵੈਪਨ ਸਰ ਔਰ ਜਿਹੜਾ ਲੀਗਲ ਨਸ਼ਾ ਵਗੈਰਾ ਕਿੱਥੋਂ ਲੈ ਕੇ ਆਉਂਦੇ, ਕਿੱਥੇ ਦੇ ਬਾਰੇ ਜਾਣਕਾਰੀ?
ਜੀ, ਇਹਨਾਂ ਦੇ ਜਿਹੜੇ ਇਹਨਾਂ ਨੇ ਨਸ਼ਾ ਲਿਆਉਣ ਦੇ ਸੋਰਸ ਬਾਰੇ ਦੱਸਿਆ, ਉਹਦਾ ਨਾਮ ਮੈਂ ਫਿਲਹਾਲ ਡਿਸਕਲੋਜ਼ ਨਹੀਂ ਕਰੂੰਗਾ ਕਿਉਂਕਿ ਉਹ ਬੰਦਾ ਹਾਲੇ ਆਪਾਂ ਫੜਿਆ ਨਹੀਂ। ਇਹਦੀ ਫਰਦਰ ਨਿਸ਼ਾਨਦੇਹੀ ਤੇ ਅਗਰ ਆਪਾਂ ਦੇਖੀਏ ਤੇ ਤਕਰੀਬਨ 8 ਕੁ ਬੰਦੇ ਹੋਰ ਆਪਾਂ ਨਾਮਜ਼ਦ ਕੀਤੇ ਆ। ਉਹਨਾਂ 'ਚ both side forward and backward linkage ਹੈ। ਬੈਕਵਰਡ ਲਿੰਕੇਜ ਇਹ ਕਿੱਥੋਂ ਨਸ਼ਾ ਤੇ ਅਸਲਾ ਲੈ ਕੇ ਆਏ ਤੇ ਫਰਦਰ ਇਹ ਕਿਹਨੂੰ ਵੇਚਦੇ ਸੀ, ਉਹਨਾਂ ਦੇ ਨਾਮ ਮੈਂ ਤੁਹਾਨੂੰ ਡਿਸਕਲੋਜ਼ ਨਹੀਂ ਕਰ ਸਕਦਾ। ਉਹਨਾਂ ਤੇ ਵੀ ਆਪਾਂ ਪਕੜ ਕਰ ਰਹੇ ਹਾਂ। ਉਹਨਾਂ ਚੋਂ ਵੀ ਇਕੱਲੇ ਇਕੱਲੇ ਬੰਦੇ ਦੀ ਆਪਾਂ ਤਸਦੀਕ ਕੀਤੀ ਆ ਤੇ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਵੀ ਆਪਾਂ ਫੜ ਲਾਂਗੇ।
ਇਹ ਨਸ਼ੇ ਦਾ ਕਾਰੋਬਾਰ ਕਦੋਂ ਤੋਂ ਕਰ?